ਗਾਇਕ, ਡਾਕੂ, ਚੋਰ, ਪੁਲਿਸ ਤੇ ਨੇਤਾ, ਇਹ ਵਿੱਚੋਂ ਇੱਕ ਨੇ। ਇਹ ਪੰਜੇ ਪੈਸੇ ਦੇ ਪੁੱਤ ਆ। ਗਾਣੇ ਭਾਵੇਂ ਅਸੀਂ ਵੀ ਲੋਕ ਤੱਥ ਹੈ, ਪਰ ਰੂਲ ਨੇ, ਰੂਲ ਐਂਡ ਰੈਗੂਲੇਸ਼ਨ ਸਮਝਦੇ ਹੋ? ਇਹਨਾਂ ਨੇ ਕਿਹਾ ਹੋਇਆ, ਭਾਵੇਂ ਇੱਕ ਦਿਨ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀ, ਕਹਿੰਦੇ ਭਾਜੀ ਜਾਂ ਪਹਿਲਾਂ ਆਪੇ ਫੜ ਲਿਓ, ਨਹੀਂ ਪਹਿਲਾਂ ਪੈਸੇ ਲੈ ਆਉਣੇ ਤੇ ਫੇਰ ਸਟੇਜ ਤੇ ਚੜ੍ਹ ਹੋਣਾ। ਇਹ ਨਹੀਂ ਲੋਕਾਂ ਲਈ ਅਸੂਲ ਹੋਰ, ਘਰਦਿਆਂ ਲਈ ਹੋਰ। ਮੈਂ ਮਾਮੇ ਨੂੰ ਪਹਿਲਾਂ ਹੀ ਕਹਿ ਦਿੱਤਾ, ਮੈਂ ਕਿਹਾ ਮੈਂ ਗੱਡੀ 'ਚ ਲੈ ਕੇ ਆਉਂਗਾ ਜੀ। ਕਹਿੰਦੇ ਕੰਪਨੀ ਨੂੰ ਹਿਸਾਬ ਕਿਤਾਬ ਦੇਣਾ, ਜਿਹੜੇ ਲੱਖਾਂ ਰੁਪਏ ਗੀਤਾਂ ਦੇ ਵੀਡੀਓ ਆਡੀਓ ਲੱਗ ਰਹੇ, ਫਿਰ ਇਮਾਨਦਾਰੀ ਚੱਲਣੀ ਇਦਾਂ ਹੈ ਇਦਾਂ। ਤੇ ਜੇ ਚੋਰੀਆਂ ਪ੍ਰੋਗਰਾਮ ਇੱਥੇ ਲੈ ਲਏ, ਇੱਥੇ ਲਾ ਲਏ, ਫੇਰ ਨਹੀਂ, ਫਿਰ ਲੋਕਾਂ ਨੂੰ ਸੁਣਾਉਣ ਜੋਗੇ ਰਹਿ ਗਏ, ਅੰਦਰ ਤਾਂ ਆਪਣੇ ਵੀ ਫਿਰ ਕੁਝ ਹੋਰ ਹੀ ਚੱਲਦਾ। ਡਾਕੂ, ਚੋਰ, ਪੁਲਿਸ ਤੇ ਨੇਤਾ, ਵਿੱਚੋਂ ਇੱਕ ਨੇ ਰੱਖਿਓ ਚੇਤਾ, ਖੁੱਲਣ ਦੇਣ ਨਾ ਛੇਤੀ ਅੱਖ, ਪੈ ਗਿਆ ਵਹਿਮ ਭਰਮ ਦਾ ਰੇਤਾ।